ਨਵੇਂ ਨਵੇਂ ਦੁਕਾਨਦਾਰਾਂ ਵਾਸਤੇ ਟਾਸਕ। ਚੱਕ, ਆਜਾ ਆਜਾ, ਕੀ ਦੇਖਦਾ ਕਰ। ਇਹ ਤਜਰਬਾ ਐਂ ਹੀ ਆਂਦਾ, ਇਹ ਚੀਕਾਂ ਮਾਰਨ ਨਾਲ ਨਹੀਂ ਆਂਦਾ। ਇਹ ਤਜਰਬਾ ਹਸਪਤਾਲਾਂ ਬਾਹਰ ਖੜ ਕੇ ਨਹੀਂ ਆਉਂਦਾ ਵੀ ਭਰਾ ਨੂੰ ਭਰਾ ਨਾਲ ਲੜਾ ਦਿਓ ਜੀ, ਅਗਲੇ ਦੇ ਘਰੇ ਟੈਨਸ਼ਨ ਪਾ ਦਿਓ ਜੀ। ਹੈਂ, ਸਮਾਜ ਸੇਵੀ ਲੈ, ਸਮਾਜ ਸੇਵੀ ਕੱਲ ਚੱਲ ਜੀ ਮਾਰਕੀਟ ਲੱਭਣ ਇਹਨੂੰ ਵੀ ਕਿੱਥੋਂ ਦੇਖਿਆ ਸੀਗਾ। ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਚੁਹੱਤਰ ਚੌਂਤੀ ਚਾਰ ਜ਼ੀਰੋ ਪੰਜਾਹ ਆਰਡਰ ਨੰਬਰ ਚੁਹੱਤਰ ਚੌਂਤੀ ਚਾਰ ਜ਼ੀਰੋ ਪੰਜਾਹ, ਸਿਰਫ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ। ਚਾਰ ਮਹੀਨੇ ਦੀ ਗਾਰੰਟੀ, ਜੇ ਬੂਟ ਉੱਡ ਜੇ ਨਵਾਂ। WhatsApp screenshot ਭੇਜ ਦਿਓ, ਦੇ ਦਾਂਗੇ। ਲਓ ਜੀ, ਅੱਧਾ ਰੇਟ ਪਾ ਦਾਂਗੇ ਜਿਹੜਾ ਸਾਡੇ ਖਿਲਾਫ ਵੀਡੀਓ ਪਾਉਂਦਾ ਹੈ, ਜੇ ਇੰਨੀ ਵਾਰ ਘੁਮਾ ਕੇ ਦਿਖਾ ਦੇਵੇ। ਆਹ ਲਓ, ਅੱਧਾ ਰੇਟ। ਆਹ ਲਓ। ਹੋਰ ਦੱਸ, ਆਫਿਸ ਜ਼ਰੂਰ ਬਹਿਣਾ, ਕੰਮ ਨਹੀਂ ਭੁੱਲਿਆ। ਪੰਦਰਾਂ ਪੰਦਰਾਂ ਜੋੜੇ ਹਜੇ ਵੀ ਵੇਚ ਜਾਂਦਾ। ਆ ਲੈ, ਇੱਕ ਗਾਹਕ ਨੂੰ ਰਿਟੇਲ ਘੁਮਾ ਲਈ, ਗਿਣ ਲਈ ਕਿੰਨੀ ਵਾਰੀ ਘੁਮਾਇਆ। ਆਪਾਂ ਸਾਰਾ ਦਿਨ ਰਿਕਾਰਡਿੰਗਾਂ ਤੇ ਹੀ ਰਹਿੰਦੇ ਹਾਂ। ਫੋਨ ਆ ਗਿਆ, ਰਿਕਾਰਡਿੰਗ ਕਰ ਲਓ, ਲੜਾਈ ਕਰਾ ਦਿਓ, ਬਹਿਸ ਕਰਾ ਦਿਓ। ਚੱਕ ਹੁਣ ਇਹ ਪਤਾ ਨਹੀਂ ਇੰਨੀ ਵਾਰ ਕਿਵੇਂ ਘੁੰਮ ਰਿਹਾ ਹੈ। ਇਹ ਸੱਚੀ ਇੰਨੀ ਵਾਰ ਮੇਰੇ ਤੋਂ ਵੀ ਨਹੀਂ ਘੁੰਮਿਆ। ਲੈ ਦੁਕਾਨਦਾਰਾ, ਤੂੰ ਕਿਸੇ ਨੂੰ ਕੀ ਪੈਸੇ ਦੇਣੇ ਆ? ਕਿਸੇ ਨੇ ਸਾਢੇ ਤਿੰਨ ਲੱਖ ਰੁਪਈਆ ਲਾਇਆ ਕੰਮ 'ਚ, ਉਹ ਬੰਦੇ ਨੇ ਸਾਢੇ ਤਿੰਨ ਲੱਖ ਰੁਪਈਆ ਲਿਮਟ ਬਣਾ ਕੇ ਲਾਇਆ। ਉਹ ਦਿੱਲੀਓਂ ਮਾਲ ਵੇਚਣ ਆਇਆ, ਬੰਦ ਕਰੀਏ ਨੀ, ਸਾਢੇ ਤਿੰਨ ਲੱਖ ਰੁਪਈਏ ਦਾ ਮਾਲ ਵੇਚਣ ਆਇਆ। ਰਿਕਾਰਡਿੰਗ ਵੀ ਪਈ ਹੈ, ਵੀਡੀਓ ਵੀ ਪਈ ਹੈ। ਇਸ ਬੰਦੇ ਨੇ ਉੱਥੋਂ ਦੋ ਲੱਖ ਦਾ ਮਾਲ ਲਿਆ, ਦੋ ਲੱਖ ਦਾ ਮਾਲ ਲਿਆ। ਉਸ ਤੋਂ ਬਾਅਦ ਉਹਨੂੰ ਫੋਨ ਕਰਕੇ ਕਿਹਾ ਕਿ ਜੇ ਲੁਧਿਆਣੇ ਵੜਿਆ ਤਾਂ ਤੇਰੀਆਂ ਲੱਤਾਂ ਤੋੜੂੰਗਾ, ਤੇਰਾ ਜਲੂਸ ਕਰੂੰਗਾ, ਤੇਰੇ ਕੱਪੜੇ ਪਾੜ ਕੇ ਭੇਜੂੰਗਾ। ਇਹਨੂੰ ਕਹ ਆਹ ਕਹਿ ਕੇ ਪਾ ਵੀ ਹਨੀ ਆਹ ਕਹਿ ਵੀ ਉਹ ਬੰਦਾ ਕਿਹੜਾ ਸੀਗਾ ਜਾਂ ਉਹ ਬੰਦਾ ਨਹੀਂ ਸੀ, ਫਿਰ ਮੈਂ ਵੀਡੀਓ ਪਾਉਂਗਾ ਉਹਦੀ, ਮੈਂ ਰਿਕਾਰਡਿੰਗ ਪਾਉਂਗਾ। ਇੱਥੇ ਰੋ ਕੇ ਗਿਆ, ਉਹ ਬਦਦੁਆਂ ਲੱਗਦੀਆਂ ਨੇ, ਉਹ ਬਦਦੁਆਂ, ਉਹ ਬਦਦੁਆ ਲੱਗਦੀਆਂ ਨੇ ਲੋਕਾਂ ਦੀਆਂ, ਉਹ ਬਦਦੁਆਂ ਜਿਨ੍ਹਾਂ ਕੋਲ ਕੰਮ ਕਰਨ ਲਈ ਸਾਢੇ ਤਿੰਨ ਲੱਖ ਰੁਪਈਆ ਸਾਰਾ ਹੈ ਤੇ ਦੋ ਲੱਖ ਰੁਪਏ ਤੇ ਤੂੰ ਕਬਜ਼ਾ ਕਰਕੇ ਬਹਿ ਗਿਆ ਤੇ ਬਾਅਦ ਚ ਉਹਦੀਆਂ ਚੀਜ਼ਾਂ ਸੌ ਸੌ ਰੁਪਏ ਦੇ ਹਿਸਾਬ ਨਾਲ ਵੇਚਤੀਆਂ। ਤੂੰ ਤਾਂ ਫ੍ਰੀ ਵੀ ਦੇ ਸਕਦਾ ਹੈ, ਕਿਉਂਕਿ ਉਹ ਹੈ ਹੀ ਹਰਾਮ ਦੀ। ਜਿਹਦੇ ਪੈਸੇ ਲੱਗੇ ਨਾ, ਮੈਂ ਵੀਹ ਪਰਸੈਂਟ ਤੋਂ ਘੱਟ ਕੰਮ ਨਹੀਂ ਕਰਦਾ, ਕਿਉਂ ਮੈਂ ਸਿਸਟਮ ਚਲਾਉਣਾ ਹੈ। ਤੂੰ ਕਿਹੜਾ ਪੈਸੇ ਮੋੜਨੇ ਹੁੰਦੇ ਕਿਸੇ ਦੇ। ਸਾਰੇ ਆ ਰਹੇ ਨੇ ਲਾਈਨ ਬਣਾ ਬਣਾ ਕੇ, ਸਾਰੇ ਟੈਨਸ਼ਨ ਨਾ ਲੈ, ਸਾਰੇ ਲਾਈਨ ਬਣਾ ਬਣਾ ਕੇ ਆ ਰਹੇ ਨੇ। ਤੇਰਾ ਡਰ ਮੈਂ ਹੀ ਖਤਮ ਕੀਤਾ ਸਾਰਿਆਂ 'ਚ। ਇਹ ਸਰੋਪਾ ਮੈਨੂੰ ਹੀ ਪੈਣਾ ਅੱਠ ਸੌ ਰੁਪਏ ਰੇਂਜ ਦੇ ਵਿੱਚ। ਚੁਹੱਤਰ ਚੌਂਤੀ ਚਾਰ ਜ਼ੀਰੋ ਪੰਜਾਹ। ਧੰਨਵਾਦ।